ਦਸ ਹਜ਼ਾਰ N H S ਦੀਆਂ ਜੌਬਸ ਹੁਣ ਖਤਰੇ ਦੇ ਵਿੱਚ ਨੇ, ਕਿਉਂਕਿ ਕਾਇਰ ਸਟਾਰਮਰ ਦੀ ਜੋ ਸਰਕਾਰ ਆ, ਮੌਜੂਦਾ ਸੋ ਸਰਕਾਰ ਹੈ, ਉਹਨਾਂ ਨੇ ਬਹੁਤ ਵੱਡਾ ਫੈਸਲਾ ਲਿੱਤਾ ਹੈ ਕਿ N H S England ਨੂੰ ਖਤਮ ਕਰ ਦਿੱਤਾ ਜਾਊਗਾ।
So I'm bringing management of the N H S back into democratic control by abolishing the arm's length body N H S England. That will put the N H S back at the heart of government where it belongs.
N H S England abolish ਕਰ ਦਿੱਤਾ ਜਾਊਗਾ, ਜੋ ਕਿ ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਐਗਜ਼ਿਸਟੈਂਸ ਦੇ ਵਿੱਚ ਆਇਆ ਸੀ, ਬਣਾਇਆ ਗਿਆ ਸੀਗਾ ਹੈਲਥ ਐਂਡ ਕੇਅਰ ਡਿਪਾਰਟਮੈਂਟ ਵੱਲੋਂ। ਸੋ ਹੁਣ N H S ਨੂੰ ਬੰਦ ਕਰਕੇ, ਉਸ ਡਿਪਾਰਟਮੈਂਟ ਨੂੰ ਤਹਿਸ ਨਹਿਸ ਕਰਕੇ, ਤੋੜ ਕੇ, ਖਤਮ ਕਰਕੇ, ਸਾਰਾ ਜਿਹੜਾ ਕੰਟਰੋਲ ਆ N H S ਦੇ ਟਰਸਟਾਂ ਦਾ, N H S ਦੇ ਹਸਪਤਾਲਾਂ ਦਾ, ਪੂਰੇ ਦੇਸ਼ ਦਾ, ਉਹ ਵਾਪਸ ਫੇਰ Ministry of Health and Care ਦੇ ਹੱਥ ਦੇ ਵਿੱਚ ਸੌਂਪਿਆ ਜਾਊਗਾ। ਸੋ ਇਹ ਬਹੁਤ ਹੀ ਵੱਡਾ ਫੈਸਲਾ, ਇਤਿਹਾਸਿਕ ਫੈਸਲਾ ਸਰਕਾਰ ਵੱਲੋਂ ਲਿੱਤਾ ਗਿਆ ਹੈ। ਸੋ ਇਹਦੇ ਜਿਹੜੇ ਅਸਰ ਨੇ ਬਹੁਤ ਜ਼ਿਆਦਾ ਪੋਜ਼ਿਟਿਵ ਵੀ ਹੋਣਗੇ, ਨੈਗੇਟਿਵ ਵੀ ਹੋਣਗੇ। ਨੈਗੇਟਿਵ ਅਸਰ ਸਭ ਤੋਂ ਵੱਡਾ ਇਹੀ ਆ ਕਿ ਦਸ ਹਜ਼ਾਰ ਦੇ ਕਰੀਬ ਜੋ ਐਡਮਿਨ ਜੌਬਸ ਸੀਗੀਆਂ, ਜੋ N H S England ਦੇ ਵਿੱਚ ਜੋ ਦਫ਼ਤਰੀ ਜੌਬਾਂ ਸੀਗੀਆਂ, ਉਹ ਖਤਰੇ ਦੇ ਵਿੱਚ ਪੈ ਚੁੱਕੀਆਂ ਨੇ। ਇਸ ਟਾਈਮ ਸਰਕਾਰ ਨੇ ਕੁਝ ਵੀ ਕਲੀਅਰ ਨਹੀਂ ਕੀਤਾ ਕਿ ਉਹਨਾਂ ਦਾ ਹੱਲ ਕੀ ਹੋਊਗਾ। ਬਟ ਜਿਹੜੇ ਲੋਕੀ ਡਾਕਟਰਸ ਨੇ, ਜਿਹੜੇ ਨਰਸਿਸ ਨੇ ਜਾਂ ਹੈਲਥ ਕੇਅਰ ਅਸਿਸਟੈਂਟਸ ਨੇ, ਉਹਨਾਂ ਨੂੰ ਕੋਈ ਦਿੱਕਤ ਨਹੀਂ ਆਊਗੀ ਇਸ ਫੈਸਲੇ ਤੋਂ। ਉਹਨਾਂ ਦੇ ਉੱਤੇ ਬਲਕਿ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਪੋਜ਼ਿਟਿਵ ਇੰਪੈਕਟ ਪਵੇ ਤੇ ਪੇਸ਼ੈਂਟਸ ਦੇ ਉੱਤੇ ਵੀ ਤੇ N H S ਦੀਆਂ ਸਰਵਿਸਿਜ਼ ਨੂੰ ਇੰਪਰੂਵ ਕਰਨ ਦੇ ਲਈ ਵੀ ਇਸ ਫੈਸਲੇ ਦਾ ਜਿਹੜਾ ਇੰਪੈਕਟ ਹੈ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਪੋਜ਼ਿਟਿਵ ਹੋਵੇ, ਕਿਉਂਕਿ ਸਰਕਾਰ ਨੇ ਇਹ ਵੱਡਾ ਫੈਸਲਾ ਇਸੇ ਚੀਜ਼ ਨੂੰ ਦੇਖਦੇ ਹੋਏ ਲਿਆ, ਕਿਉਂਕਿ ਪਹਿਲਾਂ ਵੀ Ministry of Health and Social Care ਚਲਾਉਂਦੀ ਸੀਗੀ ਇਸ N H S ਨੂੰ ਡਾਇਰੈਕਟਲੀ। ਫਿਰ ਉਹਨਾਂ ਨੇ ਇੱਕ ਇੱਕ ਇੰਡੀਪੈਂਡੈਂਟ ਬਾਡੀ ਬਣਾ ਦਿੱਤੀ ਸੀਗੀ N H S England, ਜਿਹੜੀ ਫਿਰ ਹੈਂਡਲ ਕਰਦੀ ਸੀਗੀ। ਸੋ ਸਰਕਾਰ ਦਾ ਇਹ ਕਹਿਣਾ ਕਿ ਉਹ ਵਿਚਾਲੇ ਨੂੰ ਘੁੰਮ ਕੇ ਜਾਂਦੀ ਹੈ, ਜਿਹੜੀ ਸਰਵਿਸ ਹੋ ਕੇ ਜਾਂਦੀ ਹੈ ਹੈਲਥ ਐਂਡ ਕੇਅਰ ਡਿਪਾਰਟਮੈਂਟ ਤੋਂ, ਵਿਚਾਲੇ N H S England ਆ ਤੇ ਫਿਰ ਹਸਪੀਟਲਸ ਆਉਂਦੇ ਆ। ਸੋ ਇਹ ਡਬਲ ਡਬਲ ਜੌਬਾਂ ਜਿਹੜੀਆਂ ਨੇ ਜਾਂ ਡਬਲ ਡਬਲ ਹੈਸਲ ਕਰਨੀ ਪੈਂਦੀ ਹੈ ਕਿਸੇ ਵੀ ਪ੍ਰੋਸੈਸ ਨੂੰ ਲੰਘਣ ਲਈ, ਜ਼ਿਆਦਾ ਪੇਪਰ ਵਰਕ ਲੱਗਦਾ ਹੈ ਜਾਂ ਜ਼ਿਆਦਾ ਹੈਸਲ ਹੋ ਰਹੀ ਹੈ, ਜ਼ਿਆਦਾ ਕੰਪਲਿਕੇਟਡ ਹੋ ਰਿਹਾ ਪ੍ਰੋਸੈਸ। ਤੇ ਤੁਹਾਨੂੰ ਵੀ ਪਤਾ ਕਿ N H S England ਦੇ ਵਿੱਚ ਜਿਹੜਾ ਆ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਹੀ ਨਹੀਂ ਸੀ ਚੱਲ ਰਹੀਆਂ, ਬਜਟ ਨੂੰ ਲੈ ਕੇ ਪ੍ਰੋਬਲਮ ਸੀਗੀਆਂ, ਪੇਸ਼ੈਂਟਸ ਨੂੰ ਬਹੁਤ ਵੇਟ ਕਰਨਾ ਪੈਂਦਾ ਸੀਗਾ ਜਾਂ ਸਟਾਫਿੰਗ ਦੇ ਇਸ਼ੂਜ਼ ਆ ਰਹੇ ਸੀਗੇ, ਜਾਂ ਸਟਾਫ ਪਹਿਲਾਂ ਹੀ ਤੁਹਾਨੂੰ ਪਤਾ N H S ਜਿਹੜੇ ਟਰਸਟ ਨੇ ਉਹਨਾਂ ਕੋਲ ਪੂਰਾ ਨਹੀਂ ਹੁੰਦਾ। ਹੋਰ ਬੜੀਆਂ ਦਿੱਕਤਾਂ ਛੋਟੇ ਵੱਡੇ ਪੱਧਰ ਤੇ ਆ ਰਹੀਆਂ ਸੀਗੀਆਂ, ਜਿਹੜੀਆਂ ਕਿ N H S England handle ਨਹੀਂ ਸੀ ਕਰ ਪਾ ਰਿਹਾ। ਸਰਕਾਰ ਨੇ ਉਹਨਾਂ ਨੂੰ ਸੋਲਵ ਕਰਨ ਦੇ ਲਈ ਸਾਰਾ ਕੰਟਰੋਲ ਸਿੱਧਾ ਆਪਣੇ ਹੱਥ ਦੇ ਵਿੱਚ ਲਿੱਤਾ ਹੈ, ਜਿਹੜਾ ਕਿ ਇੱਕ ਚੰਗਾ ਫੈਸਲਾ ਮੰਨਿਆ ਜਾ ਰਿਹਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹੀ ਹੋਪ ਕਰਦੇ ਹਾਂ ਕਿ ਚੰਗਾ ਹੀ ਹੋਵੇ। ਸਰਕਾਰ ਸਿੱਧਾ ਆਪਣੇ ਹੱਥ ਦੇ ਵਿੱਚ ਲੈ ਕੇ ਚੀਜ਼ਾਂ ਨੂੰ ਡਾਇਰੈਕਟਲੀ ਇੰਪਰੂਵ ਕਰ ਪਾਊਗੀ, ਸਿੱਧਾ ਫਾਸਟ ਇੰਪਰੂਵ ਕਰ ਪਾਊਗੀ, ਜਿਹੜਾ ਕਿ ਇੱਕ ਚੰਗੀ ਗੱਲ ਹੈ। ਬਟ ਉੱਥੇ ਹੀ ਜਿਹੜੇ ਐਡਮਿਨ ਜੌਬਸ ਸੀਗੀਆਂ N H S England ਦੇ ਵਿੱਚ, ਜਿੰਨੀਆਂ ਵੀ ਦਫ਼ਤਰੀ ਜੌਬਾਂ ਸੀਗੀਆਂ, ਉਹਨਾਂ ਤੇ ਖਤਰੇ ਦੀ ਘੰਟੀ ਇਸ ਟਾਈਮ ਵੱਜ ਰਹੀ ਹੈ। ਸੋ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਦਾ ਵੀ ਕੋਈ ਨਾ ਕੋਈ ਹੀਲਾ ਕਰ ਦਿੱਤਾ ਜਾਵੇ ਤਾਂ ਕਿ ਉਹਨਾਂ ਦੇ ਵਿਚਾਰਿਆਂ ਦੇ ਢਿੱਡ ਤੇ ਲੱਤ ਨਾ ਵੱਜੇ। ਯੂਕੇ ਦੀ ਨਵੀਂ ਬਣੀ ਸਰਕਾਰ ਇਸ ਵੇਲੇ ਬਹੁਤ ਜ਼ਿਆਦਾ ਫੈਸਲੇ ਲੈ ਰਹੀ ਆ। ਇਮੀਗ੍ਰੇਸ਼ਨ ਨੂੰ ਲੈ ਕੇ ਖਾਸ ਤੌਰ ਤੇ ਸਰਕਾਰ ਦਾ ਜੋ ਰੁਖ ਹੈ, ਉਹ ਬਹੁਤ ਸਖਤ ਹੈ। ਸੋ ਹਰ ਇੱਕ ਅਪਡੇਟ ਅਸੀਂ ਤੁਹਾਡੇ ਤੱਕ ਪੁੱਜਦੀ ਕਰ ਰਹੇ ਹਾਂ। ਯੂਕੇ ਦੀ ਕੋਈ ਵੀ ਅਪਡੇਟ ਤੁਸੀਂ ਮਿਸ ਨਾ ਕਰੋ ਤਾਂ Gabhru in U K YouTube channel ਨੂੰ ਸਬਸਕ੍ਰਾਈਬ ਕਰ ਲਿਓ ਤੇ Gabhru in U K Instagram page ਨੂੰ ਜਾ ਕੇ ਤੁਸੀਂ ਫੋਲੋ ਵੀ ਕਰ ਸਕਦੇ ਹੋ। ਹੋਰ ਇਹੋ ਜਿਹੀਆਂ ਇਨਫੋਰਮੇਸ਼ਨ ਵਾਲੀਆਂ ਵੀਡੀਓਜ਼ ਲੈ ਕੇ ਛੇਤੀ ਹਾਜ਼ਰ ਹੁੰਨੇ ਆ। ਤਦ ਤੱਕ ਦੇ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।